ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਔਸਰ ਝੋਟੀਆਂ ਸੇਲ ਲਈ ਲੈ ਕੇ ਆਏ ਜੀ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣਾ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ?
ਬਸ ਚੜ੍ਹਦੀ ਕਲਾ ਬਾਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਆਪਣਾ ਸੰਦੀਪ ਆ, ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਭਾਗੀ ਕੇ, ਹਿੰਮਤਪੁਰਾ, ਬਿਲਾਸਪੁਰ, ਇਹ ਲਾਗੇ ਲਾਗੇ ਹੀ।
ਮੋਬਾਈਲ ਨੰਬਰ ਬੋਲ।
8288821722।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇਧਰੋਂ ਹੀ ਸ਼ੁਰੂ ਕਰ ਲਾ ਬਾਈ। ਕਿੰਨੀ ਕੁ ਉਮਰ ਹੈ ਝੋਟੀ ਦੀ?
ਇਹ ਡਾਕਟਰ ਹੋਊਗੀ ਮੰਨ ਲਓ ਵੀ 2 ਸਾਲਾਂ ਤੋਂ ਅੰਦਰ ਹੀ ਹੈ ਕੱਟੀ, ਕੁਆਲਿਟੀ ਕਬੂਲਟੀ ਬਹੁਤ ਆ ਕੱਟੀ 'ਚ।
ਓਕੇ, 2 ਕੁ ਸਾਲਾਂ ਤੋਂ ਅੰਦਰ ਹੀ ਇਹਦੀ ਉਮਰ ਹੈ।
ਹਾਂ।
ਕਿਹੜੇ ਸੀਮਨ ਦੀ ਹੈ?
ਨਹੀਂ, ਸੀਮਨ ਦਾ ਨਹੀਂ ਡਾਕਟਰ ਆਪਾਂ ਨੂੰ ਪਤਾ, ਐਵੇਂ ਝੂਠ ਮਾਰ ਕੇ ਤਾਂ ਆਪਾਂ ਯਾਰ ਉਹ ਜਿਹਾ ਕੰਮ ਨਹੀਂ ਕਰਨਾ ਕਿ ਨਹੀਂ।
ਠੀਕ ਆ ਬਾਈ।
ਐਵੇਂ ਕਹਿ ਦਈਏ ਬੱਲੂ ਦੀ ਆ ਫਲਾਨੇ ਦੀ, ਉਹ ਗੱਲ ਦਾ ਕੋਈ ਫਾਇਦਾ ਨਹੀਂ।
ਮਾਂ ਦਾ ਕੀ ਰਿਕਾਰਡ ਆ ਬਾਈ?
ਮਾਂ ਦਾ ਰਿਕਾਰਡ ਵੀਰੇ ਦੱਸਿਆ ਆਪਾਂ ਨੂੰ 13-14 ਕਿਲੋ ਦਾ।
ਓਕੇ ਬਾਈ।
ਹਾਂ।
ਫੇਸ ਬੜਾ ਚੰਗਾ ਬਾਈ, ਕੁਆਲਿਟੀ ਇੱਕ ਨੰਬਰ ਆ। ਸਿੰਗ ਦੀ ਜਿਹੜੀ ਨੇੜੋਂ ਹੀ ਬਣਾਵਟ ਬਹੁਤ ਚੰਗੀ ਆ, ਲੈ ਨੇੜੋਂ ਮੋੜਨ ਲੱਗ ਗਿਆ ਨਾ।
ਹਾਂ ਹਾਂ, ਸਿੰਗ ਮੋੜ ਚੱਲੀ ਬਈ, ਲੰਮੀ ਲੰਮੀ ਬਹੁਤ ਬਣੂ ਕੱਟੀ।
ਲੰਮੀ ਲੰਮੀ ਬਹੁਤ ਆ, ਕੱਦ ਸੇਤੂ ਹੀ ਸੀਮਨ ਲੈ ਲੂ ਮੇਰੇ ਹਿਸਾਬ ਨਾਲ।
ਸਿਹਤ ਵੀ ਲੈ ਲੂ। ਚਾਰ ਹੀ ਵੀਰੇ ਆਪਣੀ ਹੋਰ ਆ, ਤੇ ਤਿੰਨੇ ਕੱਟੀਆਂ ਖੀਰੀਆਂ ਹੋਣਗੀਆਂ ਤੇ ਚਾਰ ਚਾਰ ਹੀ ਥਣ ਹੋਣਗੇ, ਉੱਤੋਂ ਅਗਲੇ ਨੇ ਫਿੱਟ ਕਰਨੀਆਂ।
ਕਿਆ ਬਾਤ, ਕੱਲਾ ਕੱਲਾ ਥਣ। ਸਹੀ ਆ ਬਾਈ।
ਹਾਂ
ਚਾਰ ਥਣ, ਦੰਦੋਂ ਖੀਰੀਆਂ। ਖੋਲ ਦੇ ਬਾਈ, ਤੋਰ ਦੇ। ਬਰੀਡ ਇੱਕ ਨੰਬਰ ਆ, ਮਾਂ ਦਾ ਰਿਕਾਰਡ ਚੰਗਾ, ਸੀਮਨ ਵੀ ਸੇਤੂ ਹੀ ਲੈ ਲੂ, ਥੋੜੀ ਵੀ ਸੇਵਾ ਭਾਲਦੀ ਆ ਕਰਮ ਵਾਲੀ, ਸੇਤੂ ਹੀ ਸੀਮਨ ਲੈ ਲੈਣਾ। ਪਲੀ ਵੀ ਚੰਗੀ ਆ ਬਾਈ ਕੱਟੀ।
ਹਾਂ ਹਾਂ, ਚੰਗੀ ਆ ਵੀਰੇ ਕੱਟੀ।
ਹਾਂ, ਸਿੰਗ ਸੁੰਗ ਬਹੁਤ ਚੰਗਾ, ਬਿਊਟੀ ਪੱਖ, ਮਿਲਕ ਪੱਖ, ਦੋਨੇ ਪੱਖ ਹੀ ਚੰਗੇ ਆ।
ਹਾਂ, ਮੁੱਲ ਡਾਕਟਰ ਆਪਾਂ ਜਾਇਜ਼ ਹੀ ਕਰਨੇ ਜਿੰਨੇ ਕ ਲੈਣੇ ਆ ਆਪਾਂ, ਉਹ ਜਿਹਾ ਭਕਾਈ ਵਾਲਾ ਕੰਮ ਨਹੀਂ ਕਰਨਾ।
ਕੀ ਮੁੱਲ ਜਾਇਜ਼ ਆ? ਠੀਕ ਆ ਬਾਈ।
ਬਸ 26,500 ਰੁਪਇਆ ਲੈਣਾ ਹੀ ਇਹਦਾ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਸਾਢੇ।
ਬਾਕੀ ਹੋਰ ਆ ਵੀਰੇ, ਲੋਕ ਨਾ ਜਿਹਨੇ ਲੈਣਾ ਅਗਲਾ ਹੋਰ ਕਿਸੇ ਦੀ ਵੀਡੀਓ ਦੇਖ ਕੇ ਫਿਰ ਆਪਾਂ ਨੂੰ ਫੋਨ ਲਾ ਲੇ। ਹਾਂ ਵੀ ਮੁੱਲ ਹਾਂ ਜਾਇਜ਼ ਆ ਵੀਰੇ ਆਪਾਂ।
ਨਹੀਂ, ਮੁੱਲ ਬਾਈ ਵਾਕਈ ਜਾਇਜ਼ ਆ, ਜਮਾ ਖਿੱਚ ਕੇ ਮੁੱਲ ਰੱਖਿਆ ਬਾਈ ਨੇ, ਕੋਈ ਬਾਹਲਾ ਮੁੱਲ ਨਹੀਂ ਰੱਖਿਆ, ਜਮਾ ਜਾਇਜ਼ ਮੁੱਲ ਆ।
ਹਾਂਜੀ ਹਾਂ ਵੀਰੇ,
26.5, 26,500 ਰੁਪਏ ਮੁੱਲ।
ਹਾਂਜੀ ਹਾਂਜੀ, 26.5।
ਅੱਗੇ ਵੀਰੇ 2 ਨੰਬਰ ਹੈ। ਕਿੰਨੀ ਉਮਰ ਹੈ ਜੀ?
ਇਹ ਵੀ ਵੀਰੇ 2 ਸਾਲਾਂ ਤੋਂ ਅੰਦਰ ਹੀ ਆ ਕੱਟੀ, ਇਹਦੀ ਵੀ ਝੋਲੀ ਝਾਲੀ ਬਹੁਤ ਚੰਗੀ ਹੈ।
ਠੀਕ ਆ ਬਾਈ। ਦੰਦੋਂ ਖੀਰੀ, ਝੋਲੀ ਨੇੜੇ ਤੋਂ ਚੈੱਕ ਕਰਵਾਣੇ, ਚਾਰ ਹੀ ਥਣ ਹੋਣ
ਹਾਂ, ਚਾਰ ਹੀ ਥਣ ਹੋਣਗੇ ਵੀਰੇ, ਥਣਾਂ ਦੀ ਤੇ ਦੰਦਾਂ ਦੀ ਆਪਣੀ ਜਮਾ ਗਰੰਟੀ ਹੋ।
ਲੈ, ਚਾਰ ਹੀ ਥਣ ਸਾਹਮਣੇ ਆ ਗਏ, ਕੋਈ ਚੱਕਰ ਹੀ ਨਹੀਂ।
ਹਾਂ ਵੀਰੇ,
ਬਿਊਟੀ ਇੱਕ ਨੰਬਰ, ਕੱਦ ਲੰਮੀ ਲੰਮੀ, ਪਲੀ ਵੀ ਫੁੱਲ, ਸੀਮਨ ਤਕਰੀਬਨ ਇਹ ਵੀ ਸੇਤੂ ਹੀ ਲੈ ਉਮਰ।
ਹਾਂ ਸਿਹਤ ਵੀ ਲੈ ਜੂ ਵੀਰੇ, ਬਸ ਹੈਗਾ ਕਿ ਫੀਡ ਦੀ ਬੋਰੀ ਲੰਘ ਗਈ ਬਸ।
ਹਾਂ, ਉਮਰ ਸਾਰੀਆਂ ਦੀ ਸੇਮ ਜੀ ਆ, ਕੱਦ ਸੇਮ ਜੀ ਆ।
ਹਾਂ, ਕੁਆਲਿਟੀ ਕਬੂਲਟੀ ਬੁੱਥੀ ਬਾਥੀ ਬਹੁਤ ਸੋਹਣੀ ਆ ਕੱਟੀ।
ਲੈ ਫੇਸ ਬੜਾ ਚੰਗਾ ਹਨਾ, ਕੁਆਲਿਟੀ ਇੱਕ ਨੰਬਰ।
ਹਾਂਜੀ,
ਖੋਲ ਦੇ, ਤੋੜ ਕੇ ਦਿਖਾ ਦੇ। ਬਰੀਕੀ ਚ ਬਹੁਤ ਆਣਾ ਇਹ, ਪਤਲੀ ਜੀ ਚਮੜੀ ਦੀ ਆ ਬਾਈ, ਬਰੀਕ ਆ।
ਬਰੀਕੀ ਚ ਬਹੁਤ ਆ ਵੀਰੇ। ਹਾਂ,
ਤੇ ਕਿੰਨਾ ਕੁ ਰਿਕਾਰਡ ਸੀ ਵੈਸੇ ਇਹਦੀ ਮਾਂ ਦਾ ਜੀ?
ਰਿਕਾਰਡ ਯਾਰ ਇਹਦਾ ਨਹੀਂ ਵੀਰੇ ਪਤਾ, ਲੋਕ ਝੂਠ ਮਾਰਨ ਨੂੰ ਤਾਂ ਐਵੇਂ ਕਹੀ ਜਾਏ, ਉਹਦਾ ਫਾਇਦਾ ਨਹੀਂ ਕੋਈ, ਜਿਹੜੀ ਦਾ ਆਪਾਂ ਨੂੰ ਦੱਸਿਆ ਉਹਦਾ ਹੀ ਦੱਸਾਂਗੇ।
ਠੀਕ ਆ ਬਾਈ।
ਹਾਂ
ਵੈਸੇ ਰਿਕਾਰਡ ਚੰਗਾ ਹੋਊਗਾ, ਦੱਸਦੇ ਆ ਸਾਰੇ ਅੰਗ ਚੰਗੇ ਆ ਝੋਟੀ ਦੇ ਬਾਈ।
ਹਾਂ,
ਲੈ ਫੇਸ ਤੇ ਤੋਰਾ ਇੱਕ ਨੰਬਰ, ਉੱਤੋਂ ਪੱਧਰ ਰਾਜੀ, ਛੇਤੀ ਸੀਮਨ ਲੈ ਲੈਣਾ, ਝੋਲੀ ਇੱਕ ਨੰਬਰ ਆ ਬਾਈ। ਮੁੱਲ ਵੀਰੇ ਇਹਦਾ ਜਾਇਜ਼ ਆ।
ਮੁੱਲ ਵੀਰੇ ਇਹਦਾ ਵੀ 26,500 ਹੀ ਜਾਇਜ਼ ਹੀ।
26,500 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ। ਮੁੱਲ ਜਮਾ ਜਾਇਜ਼ ਆ।
ਜਮਾ ਵੀਰੇ ਆਪਾਂ ਤਾਂ ਜਾਇਜ਼ ਹੀ ਮੰਗਣੇ ਆ ਯਾਰ, ਲੋਕ ਤਾਂ ਇਹੋ ਜਿਹੀਆਂ ਦਾ 35 35 ਮੰਗਦੇ ਆ।
ਵੱਡੀ ਖਾਸੀਅਤ ਇਹ ਆ ਕਿ ਪਲੀਆਂ ਪਈਆਂ ਨੇ, ਥੋੜੀ ਥੋੜੀ ਸੇਵਾ ਭਾਲਦੀਆਂ, ਸੀਮਨ ਕਰਮ ਵਾਲੀਆਂ ਨੇ ਲੈ ਲੈਣੀਆਂ ਤੇ ਚੰਗੀਆਂ ਮੰਨ ਕੇ ਚੱਲ ਚੰਗੇ ਰੁਪਈਏ ਵਟਾਉਣੀਆਂ ਕਿ ਨਹੀਂ ਬਾਈ?
ਹਾਂ ਵੀਰੇ।
ਇੰਨਾ ਕੁ ਤਾਂ ਬਾਈ ਖਰਚਾ ਹੀ ਆ ਜਾਂਦਾ ਝੋਟੀ।
ਖਰਚਾ ਹੀ ਵੀਰੇ ਯਾਰ ਤੈਨੂੰ ਪਤਾ ਹੀ ਆ ਹੁਣ, ਫੀਡ ਦਾਣਾ ਮਹਿੰਗਾ।
ਸਹੀ ਹੈ ਬਾਈ। ਅੱਗੇ ਬਾਈ ਲਾਸਟ ਡਾਇਮੰਡ ਪੀਸ।
ਹਾਂ ਵੀਰੇ, ਸਹੀ ਦੀ ਕੁਆਲਿਟੀ ਕੁਆਲਿਟੀ ਬਹੁਤ ਆ।
ਕਿਆ ਬਾਤ ਆ ਬਾਈ, ਸਿੰਗ ਵੀ ਜਮਾ ਨਾਲ ਮੁੜਾ।
ਬਾਕੀ ਵੀਰੇ ਹੋਰ ਆ, ਇਹ ਜੈਡ ਬਲੈਕ ਆ ਜਮਾ, ਇੱਕ ਵੀ ਵਾਲ ਚਿੱਟਾ ਨਹੀਂ।
ਹਾਂ, ਪੂਸ ਜਮਾ ਜੈਡ ਬਲੈਕ ਬਾਈ, ਬਰੀਕੀ ਚ ਫੁੱਲ।
ਪੂਰੀ ਵੀਰੇ, ਚਾਰ ਹੀ ਥਾਂ।
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ?
ਰਿਕਾਰਡ ਇਹਦੀ ਮਾਂ ਦਾ ਦੱਸਿਆ ਵੀਰੇ 13-14 ਕਿਲੋ ਦਾ ਜੀ।
ਓਕੇ, ਝੋਲੀ ਇੱਕ ਨੰਬਰ, ਚਾਰ ਥਣ, ਫੇਸ ਚਮਕ, ਪੂਰੀ ਪਲੀ ਵੀ ਆ। ਖੋਲ ਦੇ ਬਾਈ, ਤੋਰ ਦੇ। ਚੰਗੀ ਆ ਬਾਈ, ਝੋਟੀਆਂ ਸਾਰੀਆਂ ਹੀ ਚੰਗੀਆਂ ਨੇ। ਮੁੱਲ ਵੱਡੀ ਗੱਲ ਮੁੱਲ ਤੇ ਆ ਜਾਂਦੀ ਹੈ, ਮੁੱਲ ਵੀ ਬਾਈ ਨੇ ਜਮਾ ਜਾਇਜ਼ ਖਿੱਚ ਕੇ ਮੁੱਲ ਰੱਖਿਆ ਬਾਈ। ਫੇਸ ਇਹਦਾ ਵੀ ਚੰਗਾ, ਸਿੰਗ ਚੰਗਾ, ਨਾਲੋਂ ਹੀ ਮੋੜਿਆ ਵਾ, ਕੱਦ ਪਲੀ ਵੀ, ਸੀਮਨ ਦੇ ਮੇਰੇ ਹਿਸਾਬ ਨਾਲ।
ਆ ਤਾਂ ਵੀਰੇ ਅੱਜ ਹੀਟ ਚ ਤਾਰਾਂ ਤੇ ਕਰੀ ਜਾਂਦੀ ਆ ਕੱਟੀ।
ਕਾਬਲ ਜੀ ਵੀ ਆਉਂਦਾ ਹਨਾ ਬਸ।
ਹਾਂ ਹਾਂ, ਅੱਜ ਤਾਰਾਂ ਕਰਦੀ ਸੀ ਇਹ।
ਮਹੀਨਾ ਖੰਡ ਖੜਨਾ ਤਾਂ ਵੀ ਕੋਈ ਚੱਕਰ ਨਹੀਂ, ਵੈਸੇ ਸੀਮਨ ਦੇ ਕਾਬਲ ਜੀ ਵੀ ਆ। ਕੀ ਮੁੱਲ ਇਹਦਾ ਜਾਇਜ਼?
ਇਹਦੇ ਵੀਰੇ ਹੈਗਾ ਆਪਣਾ 34,000 ਰੁਪਏ।
34,000, ਮਾਣ ਤਾਨ ਹੋ ਜੂ?
ਬਾ ਵੀਰੇ ਮਾੜਾ ਮੋਟਾ ਹੀ ਹੋ ਜਾਊਗਾ।
ਓਕੇ ਵੀਰੇ, 34,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਬਾਈ ਹੋ ਜਾਊਗਾ। ਝੋਟੀ ਚੰਗੀ ਆ, ਪਲੀ ਵੀ ਆ, ਕੱਦ ਵਾਲੀ ਆ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।